Sarbjit sangrurvi ਦੀ ਰਚਨਾ। ਬੜਾ ਸਮਝਾਇਆ ਮੈਨੂੰ ਮੇਰੇ ਮਿੱਤਰਾਂ, ਜ਼ਿੰਦਗੀ ਨਾ ਕੱਟੀ ਜਾਵੇ ਕਦੇ ਇਸ ਤਰ੍ਹਾਂ। ਕੱਟੀ ਨਾ ਸਮਾਂ ਤੂੰ ਕਦੇ ਉਸ ਪਿੱਛੇ ਮਰ ਕੇ, ਕੱਟੀ ਨਾ ਸਮਾਂ ਤੂੰ ਕਦੇ ਉਸ ਪਿੱਛੇ ਮਰ ਕੇ। ਦਿਖਾ ਦੇ ਤੂੰ ਸਭ ਨੂੰ ਸੰਗਰੂਰ ਵੀ ਕੰਮ ਅਨੋਖਾ ਕਰਕੇ, ਦਿਖਾ ਦੇ ਤੂੰ ਸਭ ਨੂੰ ਸੰਗਰੂਰ ਵੀ ਕੰਮ ਅਨੋਖਾ ਕਰਕੇ। ਕਰ ਨਾ ਸਕੇ ਕਦੇ ਕੋਈ ਟੀਚਰਾਂ, ਕਰ ਨਾ ਸਕੇ ਕਦੇ ਕੋਈ ਟੀਚਰਾਂ। ਬੜਾ ਸਮਝਾਇਆ ਮੈਨੂੰ ਮੇਰੇ ਮਿੱਤਰਾਂ, ਬੜਾ ਸਮਝਾਇਆ ਮੈਨੂੰ ਮੇਰੇ ਮਿੱਤਰਾਂ, ਬੜਾ ਸਮਝਾਇਆ ਮੈਨੂੰ ਮੇਰੇ ਮਿੱਤਰਾਂ, ਮੇਰੇ ਮਿੱਤਰਾਂ। ਬੜਾ ਸਮਝਾਇਆ ਮੈਨੂੰ ਮੇਰੇ ਮਿੱਤਰਾਂ, ਜ਼ਿੰਦਗੀ ਨਾ ਕੱਟੀ ਜਾਵੇ ਕਦੇ ਇਸ ਤਰ੍ਹਾਂ।